ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬੀਆਂ ਦੇ ਨਾਲ ਇੱਕ ਵੱਡਾ ਵਾਅਦਾ ਕੀਤਾ ਸੀ ਤੇ ਉਹ ਵਾਅਦਾ ਆਪਣਾ ਪੂਗਾ ਦਿੱਤਾ ਹੈ। ਦੀਵਾਲੀ ਤੋਂ ਪਹਿਲਾਂ ਦੱਸ ਸੀ ਇਹ ਕਿ ਇੱਕ ਵੱਡਾ ਤੋਹਫਾ ਕਹਿ ਸਕਦੇ ਆ ਕਿ ਪੰਜਾਬੀਆਂ ਨੂੰ ਦਿੱਤਾ ਹੈ। ਦੂਜੇ ਪਾਸੇ ਉੱਥੇ ਹੀ ਉਹਨਾਂ ਨੇ ਕਿਹਾ ਸੀ ਕਿ ਹੜ੍ਹ ਪੀੜਤਾਂ ਨੂੰ ਲੈ ਕੇ ਜੋ ਵੀ ਬਣਦਾ ਮਾਪਜਾ ਉਹ ਅਸੀਂ ਦਵਾਂਗੇ ਤੇ ਉੱਥੇ ਹੀ ਹੁਣ ਆਪਣੀ ਲੀਡਰਸ਼ਿਪ ਨੂੰ ਸੁਨੇਹਾ ਲਗਾ ਦਿੱਤਾ ਹੈ। ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਕਿ ਚੈੱਕ ਵੰਡੇ ਜਾ ਰਹੇ ਨੇ। ਦੂਜੇ ਪਾਸੇ ਮੰਤਰੀ ਲਾਲਜੀਤ ਪੁੱਲਰ ਦਾ ਬਿਆਨ ਸਾਹਮਣੇ ਆ ਰਿਹਾ ਹੜ੍ਹ ਪੀੜਤਾਂ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਨੇ ਆ ਕਿਸਾਨ ਫਲੱਡ ਪੀੜਤ ਸਨ ਉਹਨਾਂ ਨੂੰ ਇਥੋਂ ਚੈੱਕ ਵੰਡਣ ਦੀ ਸ਼ੁਰੂਆਤ ਕੀਤੀ ਗਈ ਆ ਡਿਪਟੀ ਕਮਿਸ਼ਨਰ ਅਮਿਤ ਪੰਚਾਲ ਜੀ ਮੇਰੇ ਨਾਲ ਨੇ ਇਹਨਾਂ ਦੱਸਿਆ ਕਿ 14.5 ਕਰੋੜ ਰੁਪਈਆ ਜਿਹੜੀ ਆ ਰਾਸ਼ੀ ਹੁਣ ਤੱਕ ਜ਼ਿਲ੍ਹੇ ਵਾਸਤੇ ਆ ਚੁੱਕੀ ਆ ਜਿਹੜੇ ਕੋਈ ਹੋਰ ਵੀ ਅਜੇ ਕਿਸਾਨ ਰਹਿੰਦੇ ਆ ਕਿਉਂਕਿ ਸਪੈਸ਼ਲ ਕਰਤੱਬ ਦੀ ਚੱਲਦੀ ਪਈ ਆ ਕਈ ਜ਼ਮੀਨਾਂ ਦੇ ਵਿੱਚ ਜਿਵੇਂ ਮੰਨ ਲਓ ਪਾਲ ਪੈ ਗਈ ਆ ਜਾਂ ਕਿਤੇ ਕੋਈ ਜ਼ਮੀਨ ਪੁੱਟੀ ਗਈ ਆ ਕਿਤੇ 8 8 10 ਦਾ ਫੁੱਟ ਜ਼ਮੀਨ ਪੁੱਟੀ ਵੀ ਗਈ ਆ ਅਜੇ ਤੇ ਸਿਰਫ ਜਿਹੜੀਆਂ ਫਸਲਾਂ ਖਰਾਬ ਹੋਈਆਂ ਉਹਨਾਂ ਵਾਸਤੇ ਪੈਸੇ ਆਏ ਆ ਜੀ ਉਹ ਜ਼ਮੀਨ ਨੂੰ ਦੇਖ ਕੇ ਉਹਦੇ ਮੁਤਾਬਕ ਹੋਰ ਪੈਸੇ ਵੀ ਆਉਣਗੇ ਤੇ ਅੱਜ ਮੇਰੇ ਨਾਲ ਇੱਥੇ ਸਾਡੇ ਹਲਕਾ ਇੰਚਾਰਜ ਸੁਲਤਾਨਪੁਰ ਲੋਧੀ ਸਰਦਾਰ ਸੱਜਨ ਸਿੰਘ ਚੀਮਾ ਸਾਹਿਬ ਸਾਡੇ ਕਪੂਰਥਲੀ ਤੋਂ ਹਲਕਾ ਇੰਚਾਰਜ ਕਰਮਵੀਰ ਚੰਡੀ ਜੀ ਐਡਵੋਕੇਟ ਸਾਹਿਬ ਸਾਡੇ ਹਰਜੀਮਾਨ ਜੀ ਫਗਵਾੜੇ ਤੋਂ ਹਲਕਾ ਇੰਚਾਰਜ ਨੇ ਇਹ ਵੀ ਮੇਰੇ ਨਾਲ ਆਏ ਨੇ ਤੇ ਕਿਸਾਨ ਵੀਰਾਂ ਨੂੰ ਮਜ਼ਦੂਰਾਂ ਨੂੰ ਅੱਜ ਚੈੱਕ ਤਕਸੀਮ ਕੀਤੇ ਆ ਇਹ ਦੇਖੋ ਇਹ ਆਮ ਲੋਕਾਂ ਦੀ ਸਰਕਾਰ ਆ ਇਹਨਾਂ ਭੈਣ ਭਰਾਵਾਂ ਦੀ ਸਰਕਾਰ ਆ ਤਾਂ ਹੀ ਦਿਵਾਲੀ ਤੋਂ ਪਹਿਲਾਂ ਪਹਿਲਾਂ ਇੱਕ ਮਹੀਨੇ ਦੇ ਸਮੇਂ ਤੋਂ ਪਹਿਲਾਂ ਹਾੜਾਂ ਤੋਂ ਬਾਅਦ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਭੈਣਾਂ ਭਰਾਵਾਂ ਨਾਲ ਵਾਦਾ ਕੀਤਾ ਸੀ ਉਹਦੇ ਮੁਤਾਬਕ ਅਜੇ ਦਿਵਾਲੀ ਤੇ ਰਹਿੰਦੇ ਆ ਚਾਰ ਪੰਜ ਦਿਨ ਅੱਜ 15 ਤਰੀਕ ਆ ਕੱਲ ਅਜਨਾਲੇ ਹਲਕੇ ਤੋਂ ਸਰਦਾਰ ਭਗਵੰਤ ਸਿੰਘ ਖ ਮંત્રી ਪੰਜਾਬ ਜੀ ਨੇ ਚੈੱਕ ਵੰਡਣ ਦੀ ਸ਼ੁਰੂਆਤ ਕਰਤੀ ਸੀ ਤੇ ਅੱਜ ਤਕਰੀਬਨ ਵੱਡੀ ਗਿਣਤੀ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੇ ਜਾਂ ਜਿਨ੍ਹਾਂ ਦਾ ਲਕਸਾਲ ਹੋਇਆ ਮਜ਼ਦੂਰਾਂ ਦਾ ਉਹਨਾਂ ਦੇ ਖਾਤਿਆਂ ਦੇ ਵਿੱਚ ਅਮਾਉਂਟ ਆਨਲਾਈਨ ਆ ਚੁੱਕੀ ਆ ਪੁਰਾਣੀਆਂ ਸਰਕਾਰਾਂ ਦੇ ਵੇਲੇ ਆਪਾਂ ਮਿੰਦੇ ਰਹੇ ਆ ਚੈੱਕ ਬਣਦੇ ਰਹੇ ਕਿਸੇ ਦਾ 17 ਰੁਪਏ ਦਾ ਚੈੱਕ ਬਣ ਜਣਾ ਕਾਲੀਦਲ ਕਾਂਗਰਸ ਦੇ ਵੇਲੇ ਕਿਸ ਦਾ 90 ਦਾ ਚੈੱਕ ਬਣ ਜਾਣਾ ਕਿਸ ਦਾ 125 ਰੁਪਈਆ ਦਾ ਚੈੱਕ ਬਣ ਜਾਣਾ ਇਹਦੇ ਚ ਹਾਸੋ ਨਹੀਂ ਹੋਣੀ ਲੋਕਾਂ ਨੂੰ ਮਜ਼ਾਕ ਕੀਤੇ ਜਾਣੇ ਪ੍ਰਾਰਵੀਆਂ ਸਰਕਾਰਾਂ ਲੋ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਆ ਪੂਰੇ ਭਾਰਤ ਦੇ ਵਿੱਚ ਜਿਨੇ ਪ੍ਰਤੀ ਏਕੜ 20000 ਮਾਲਜਾਰ ਰੁਪਈਆ ਜਿਹੜਾ ਦਿੱਤਾ ਕਿਸਾਨਾਂ ਨੂੰ ਇਹ ਮੈਂ ਨਹੀਂ ਕਹਿੰਦਾ ਕਿ ਬੜੀ ਵੱਡੀ ਮਦਦ ਹੈ ਕਿਉਂਕਿ ਨੁਕਸਾਨ ਹੋਇਆ ਬਹੁਤ ਜ਼ਿਆਦਾ ਇਹਨਾਂ ਨੁਕਸਾਨ ਤੋਂ ਦੇਖੋ ਪ੍ਰਮਾਤਮਾ ਹੀ ਪੂਰਾ ਕਰੇ ਤੇ ਕਰ ਸਕਦਾ ਕੋਈ ਵੀ ਬੰਦਾ ਇਹਨਾਂ ਨੁਕਸਾਨੀ ਪੂਰਾ ਕਰ ਸਕਦਾ ਪਰ ਪਹਿਲੀ ਸਰਕਾਰ ਆ ਜਿਨੇ ਪ੍ਰਤੀ ਕਿੱਲਾ ਪ੍ਰਤੀ ਏਕੜ 20000 ਰੁਪਇਆ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਤੇ ਮਹਿਜ ਸਿਰਫ ਇੱਕ ਮਹੀਨੇ ਦੇ ਵਿੱਚ ਵਿੱਚ ਮਾੜਦਾ ਕਿਸਾਨਾਂ ਦੇ ਮਜ਼ਦੂਰਾਂ ਦੇ ਖਾਤਿਆਂ ਵਿੱਚ ਪਾਟਾ ਨਹੀਂ ਕਿ ਆਪਾਂ ਵੰਦੇ ਰਹੇ ਆ ਜਿਹੜੇ ਪਿੰਡਾਂ ਦੇ ਆ ਗੋੜੇ ਕਾਲੀਦਲ ਕਾਂਗਰਸੀ ਸਰਕਾਰ ਚ ਆ ਗੂੜੇ ਘਰੇ ਪਟਵਾਰੀ ਨੇ ਤੇ ਤਹਿਸੀਲਦਾਰ ਕਾਨੂੰਗੋੜੇ ਬਹਿ ਜਾਣਾ ਉਹ ਜਿਹਦਾ ਜਿਹਦਾ ਆ ਗੂੜੇ ਨਾਲ ਖਾਈ ਜਾਣਾ ਤੇ ਜਿਹਦੇ ਨਾਲ ਲੈਂਡ ਰਿਕਾਰਡ ਸੈੱਟ ਹੋ ਜਾਣਾ ਜਿਹਦਾ ਨੁਕਸਾਨ ਹੋਣਾ ਹੈ ਉਹਨੂੰ ਕੋਈ ਪੈਸੇ ਨਹੀਂ ਦੇ ਉਹਨੇ ਰਹਿ ਜਾਣਾ ਜਿਹਦਾ ਕੋਈ ਨੁਕਸਾਨ ਹੋਣਾ ਉਹਨੇ ਸੈਟਿੰਗ ਕਰਕੇ ਉਹਨੇ ਮੁਆਵਜ਼ਾ ਪਵਾ ਜਾਣਾ ਤੇ ਜਿਹੜਾ ਅਸਲੀ ਜੋਗਲਾ ਪਾਤਰੀ ਉਹਨੇ ਰਹਿ ਜਾਣਾ ਬੜਾ ਨੁਕਸਾਨ ਲੋਕਾਂ ਨੇ ਪੁਰਾਣੀਆਂ ਸਰਕਾਰਾਂ ਦੇ ਲਈ ਢੱਲਿਆ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਜਿਹੜੇ ਵਿਅਕਤੀ ਦਾ ਜਿਹੜੇ ਕਿਸਾਨ ਦਾ ਮਜ਼ਦੂਰ ਦਾ ਸਾਡੇ ਐਸ.ਪੀ. ਭਰਾ ਦਾ ਜਰਨਲ ਦਾ ਕਿਹੜਾ ਵੀ ਨੁਕਸਾਨ ਹੋਇਆ ਇੱਕ ਇੱਕ ਰੁਪਇਆ ਉਹਨਾਂ ਦੇ ਖਾਤਿਆਂ 'ਚ ਪਿਆ ਜਿਨ੍ਹਾਂ ਦੇ ਘਰ ਠੱਠੇ ਆ ਉਹਨਾਂ ਦੇ ਘਰ ਪੈਣਗੇ ਜਿਨ੍ਹਾਂ ਦੀਆਂ ਜ਼ਮੀਨਾਂ ਠੱਠੀਆਂ ਉਹਨਾਂ ਦੀਆਂ ਜ਼ਮੀਨਾਂ ਅਸੀਂ ਪੱਧਰੀਆਂ ਕਰਾ ਕੇ ਕਣਕਾਂ ਪਜਾਵਾਂਗੇ ਹੁਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 5 ਲੱਖ ਏਕੜ ਦਾ ਜਿਹੜਾ ਕਣਕ ਦਾ ਬੀਜ ਆ ਉਹ ਵੀ ਹੁਣ ਛੇਤੀ ਵੰਡਣਾ ਸ਼ੁਰੂ ਕਰ ਦੇਣਾ ਸਰਕਾਰ ਵੱਲੋਂ ਇਹ ਪਹਿਲੀ ਸਰਕਾਰ ਹੈ ਜਿਹੜੀ ਲੋਕਾਂ ਦੀ ਸਰਕਾਰ ਆ ਲੋਕਾਂ ਲਈ ਕੰਮ ਕਰ ਰਹੀ ਆ ਜੇ ਪਹਿਲੀ ਵਾਰ ਗੱਲ ਇਹ ਨੁਕਸਾਨ ਹੁੰਦਾ ਹੀ ਨਾ ਪਰ ਜੇ ਨੁਕਸਾਨ ਹੋਇਆ ਤੇ ਇਹਨਾਂ ਭਰਾਵਾਂ ਦੀ ਇੱਕ ਇੱਕ ਏਕੜ ਦਾ ਇੱਕ ਇੱਕ ਕਨਾਲ ਦਾ ਜੋ ਮਾਪਜਾ ਬੰਦਾ ਇਹਨਾਂ ਦੇ ਖਾਤੇ ਚ ਪਊ ਇੱਕੜ ਦਾ ਟਿਕਾਣਾ ਮਿਲੂਗਾ ਨਹੀਂ ਚੱਕਰ ਇਹ ਆ ਜੀ ਵੇਖੋ ਜੇ ਕਿਸ ਦੇ ਨਾਮ ਵੱਧ ਜ਼ਮੀਨ ਆ ਉਹ ਆਪਦੇ ਬੱਚੇ ਦੇ ਨਾਮ ਹਲਫੀਆ ਬਿਆਨ ਮਰਾ ਸਕਦਾ ਵੀ ਮੇਰਾ ਬੱਚਾ ਠੇਕੇ ਦੇ ਜ਼ਮੀਨ ਵਾਂਗਾ ਮੇਰਾ ਭਰਾ ਠੇਕੇ ਦੇ ਜ਼ਮੀਨ ਵਾਂਗਾ ਉਹ ਇਹ ਕਰਾਈਟਰੀਆ ਆ ਕਿ ਇੱਕ ਬੰਦੇ ਦੇ ਨਾਮ 5 ਏਕੜ ਦਾ ਪੈਣਾ ਪਰ ਇਹ ਕੰਪਲਸਰੀ ਨਹੀਂਗਾ ਕਿ 5 ਏਕੜ ਦਾ ਹੀ ਪੈਣਾ ਜੇ ਉਹਦੇ ਕੋਲ 15 ਕਿੱਲੇ ਜ਼ਮੀਨ ਆ ਉਹਦੇ ਬੱਚਿਆਂ ਨਾਲ ਵੀ ਆ ਬਿਆਨ ਬਣ ਸਕਦਾ ਦੂਜੇ ਦੋ ਬੱਚਿਆਂ ਨਾਲ 5-5 ਕਿੱਕੜ ਦਾ ਪੈ ਜਾਊਗਾ ਇਹ ਦੇਖੋ ਨੁਕਸਾਨ ਤੇ ਹੋਇਆ ਨਾ ਜਿਹਦਾ ਨੁਕਸਾਨ ਹੋਇਆ ਉਹਨੂੰ ਮਾਪਦਿਆ ਮਿਲਣਾ ਚਾਹੀਦਾ ਮਿਲੂਗਾ ਜੀ ਕਿਸੇ ਵੀ ਕੋਈ ਇੱਕ ਕਨਾਲ ਜਗਾ ਨਹੀਂ ਛੁੱਟੂਗੀ ਭਾਵੇਂ ਕਿਦਾ 15 ਕਿੱਲੇ ਨੁਕਸਾਨ ਹੋਇਆ ਭਾਵੇਂ ਕਿਦਾ 20 ਕਿੱਲੇ ਆ ਹੁਣ ਇੱਥੇ ਇੱਕ ਸਰਦਾਰ ਹੁਣ ਆਏ ਸਨ ਉਹਨਾਂ ਦੇ ਇੱਕ ਭਤੀਜੇ ਦਾ ਚੈੱਕ ਬਣਿਆ ਇੱਕ ਉਹਨਾਂ ਦੇ ਭਰਾਣਾ ਬਣਿਆ ਇੱਕ ਉਹਨਾਂ ਦੇ ਨਾਮ ਬਣਿਆ ਉਹਨਾਂ ਦੇ ਸਾਡਾ ਮਿਸ਼ਰਤਾ ਖਾਤਾ ਹੀ ਤੇ ਸਾਡੇ ਤਿੰਨਾਂ ਦਾ ਚੈੱਕ ਬਣਿਆ ਆਦਰ ਚੈੱਕ ਬਣਿਆ ਕਿ ਇਹ ਨਹੀਂ ਵੀ ਇੱਕ ਪਰਿਵਾਰ ਚ ਜੇ ਜ਼ਮੀਨ ਜਾਦੀ ਆ ਤਾਂ ਉਹ ਇੱਕੋ ਪੰਨਾ ਕਿੱਲੇ ਦਾ ਬਣਨਾ ਉਹ ਉਹਦਾ ਉਹ ਦੇ ਸਕਦੇ ਆ ਆਪਦਾ ਆਪਦੇ ਪਰਿਵਾਰ ਕੈਪੀਟੂਲ ਦੇ ਸਕਦੇ ਵੀ ਮੇਰਾ ਪਤੀ ਆ ਜਾਂ ਮੇਰਾ ਭਰਾ ਹਾ ਨੁਕਸਾਨ ਹੋਇਆ ਹੋਣਾ ਚਾਹੀਦਾ ਜਿਹਦਾ ਨੁਕਸਾਨ ਹੋਇਆ ਉਹਦਾ 1-1 ਰੁਪਿਆ ਦਿਖਾਤੀ ਚਪ